ਚੱਲ ਪੜਦਾ ਮਾੜਾ ਇਹਨੂੰ। ਹਾਏ ਹਾਏ।
ਕੀ ਜਲੂਸ ਕੱਢਿਆ ਵੀ ਐਨ ਕਰਕੇ ਰੱਖੀ ਕੈਮਰਾ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ ਯਾਰ, ਇਹ ਕੋਈ ਪੱਕੇ ਉਹ ਗੱਲ ਥੋੜੀ ਹੈ। ਉਹ ਦਿਨ ਕੁੱਬਾ ਤੇ ਜਿੱਦਣ ਘੋੜੀ ਚੜਿਆ, ਨਹੀਂ ਉਹ ਦਿਨ ਡੁੱਬਾ ਤੇ ਜਿੱਦਣ ਘੋੜੀ ਚੜਿਆ ਕੁੱਬਾ। ਸਾਲਾ ਇੱਧਰ ਕਰ, ਮੈਂ ਇੱਧਰ ਇੱਧਰ ਥੋੜਾ ਜਿਹਾ ਆ, ਬਸ ਬਸ ਇੱਥੇ ਕਰ ਰਹਿੰਦੇ ਬੱਗੇ, ਇੱਥੇ ਲਾਈਕ ਕਰਦਾ ਮੈਂ।
ਇੱਧਰ ਕੈਮਰਾ ਕਿਨੇ
ਹਾਏ ਵੇ, ਹਾਂ
ਹਨਾ ਜਾਣ ਬੁੱਝ ਕੇ ਰਿਕਾਰਡ ਕਰਦੇ ਆ, ਦੱਸ ਦੇਣੇ ਕਿ ਸਾਨੂੰ ਪਤਾ ਨਹੀਂ।
ਉਹ ਨਹੀਂ ਨਹੀਂ ਨਹੀਂ, ਦੱਸ ਕਿਉਂ ਨਹੀਂ ਪਤਾ।
Hello guys,
hello guys,
ਅਸੀਂ ਚੱਲੇ ਹੁਣ ਨਾ ਭਾਜੀ ਕੋਲ।
ਉਹ ਨਾ ਕਰ ਵਾਲਿਆ, ਉਹ ਵੇਖ ਵੀ ਸਕਦੇ ਫਿਰ ਅਗਲਾ ਬੰਦਾ
ਨਹੀਂ, ਉਹ ਆਂਦਾ ਇੱਕ ਆਪਾਂ ਵੀ ਵਲੌਗ ਬਣਾਉਂਦੇ ਆ ਉਹਦੇ ਮੇਰੇ ਨਾਲ ਦਾ ਪਿੰਡ ਨਾ ਬਣਾ ਕੇ ਲੈਂਦਾ, ਕਹਿੰਦਾ ਚੱਲੇ ਹੁਣ ਆਪਾਂ ਨਾ ਭਾਜੀ ਕੋਲ।
ਹੈ ਉੱਥੇ ਫੇਰ ਨਹੀਂ ਉਹ ਤੂੰ ਵੀ ਹੈਗਾ ਅੱਜ ਫਿਰ।
ਆਹ ਮੈਨੂੰ ਕੈਮਰਾ ਇਦਾਂ ਹੀ ਫੜਾਇਆ ਤੇ ਕਹਿਣਾ ਪੱਗਾ ਕਿੱਥੇ ਗਿਆ? ਪੱਗਾ ਹੈ ਉਹ ਬਾਹਰ ਕਮਾਦ ਬਾਹਰ ਗੋਡੇ ਲੰਮੇ ਪਿਆ।
ਚੱਲ ਇਹ ਵੀ ਜ਼ਿਆਦਾ ਹੀ ਹੁੰਦੀਆਂ ਹੈਗੇ।
ਉਹ ਤੇ ਹਜ਼ਾਰ ਵਿਊ ਤੇ ਐਡਾਂ ਲਾਈ ਜਾਂਦਾ ਸੀ, ਕਹਿੰਦਾ ਹਜ਼ਾਰ ਵਿਊ ਤੇ ਲੱਗ ਜਾਂਦੀ ਐਡ।
ਕਾਹਦੇ ਤੇ ਪਤਾ ਨਹੀਂ ਕਿਹੜੀ ਐਡ ਲੱਗਦੀ ਯਾਰ ਵੀ ਉਹਦੇ
ਮੈਂ ਕਹਿੰਦਾ ਕਹਿੰਦਾ ਕਿ ਛੇ ਹਜ਼ਾਰ ਰੁਪਇਆ ਆਉਣ ਵਾਲਾ। ਮੈਂ ਵਿਊ ਦੇ ਨੌ ਸੌ ਬਾਨਵੇਂ ਹੋਏ ਨੇ, ਹਜ਼ਾਰ ਵੀ ਨੀ ਪੂਰਾ ਹੋਇਆ।
ਯਾਰ ਵੀ ਉਹਦੇ ਪਤਾ ਨਹੀਂ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਮੈਂ ਕੋਈ ਏਡਾ ਤਗੜਾ ਯੂਟਿਊਬਰ ਤੇ ਹੈ ਨਹੀਂ। ਤੇ ਤੂੰ ਰਾਵਾਂ ਬਾਰੇ ਪੱਗੇ ਦੱਸ ਥੋੜਾ ਜਿਹਾ, ਹਾਂ, ਚਾਨਣਾ ਪਾ ਵੀ ਕਿਹੜਾ ਗਾਣਾ ਕਹਿਣੇ ਸਰਤਾਜ ਬਾਰੇ ਕਿੱਦਾਂ।
ਸਾਨੂੰ ਨਹੀਂ ਪਤਾ
ਸਾਨੂੰ ਨਹੀਂ ਪਤਾ ਇਹ ਰਾਹ ਕਿੱਥੇ ਜਾਂਦੇ। ਨਹੀਂ ਨਹੀਂ, ਲਿਆਕਤ ਤੇ ਤਕੜੀ ਉਹ ਬੰਦੇ ਜੀ, ਇਹ 'ਚ ਕੋਈ ਸ਼ੰਕੇ ਵਾਲੀ ਗੱਲ ਨਹੀਂ ਪੱਗੇ।
ਕਿੱਥੇ ਜਾਂਦੇ। ਹੂੰ
ਹੈਂ
ਰੂਹਦਾਰੀ ਰੂਹਦਾਰੀ
ਹੈ ਕਿਹੜੀ ਰੂਹਦਾਰੀ? ਆਏ ਓਏ ਓਏ ਓਏ, ਹੌਲੀ ਵੇਖੀ ਕਦੇ
ਦੇਖੀ ਕਿਤੇ ਰੂਹ ਨਿਕਲਣ ਨੂੰ ਫਿਰਦੀ ਆ।
ਨਹੀਂ ਨਿਕਲਦੀ, ਇੰਨੀ ਜਲਦੀ ਨਹੀਂ ਨਿਕਲਦੀ, ਕੋਈ ਏਡੀ ਖਾਸੀ ਗੱਲ ਨਹੀਂ। ਬਾਕੀ ਤੂੰ ਕਿਉਂ ਗਾਉਣਾ ਛੱਡ ਗਿਆ? ਤੂੰ ਵੀ ਸੋਹਣੇ ਗਾਣੇ ਗਾਏ ਆ ਆਪਣੇ ਦੌਰ 'ਚ।
ਮੇਰਾ ਕਿਤੇ ਟਾਈਮ ਹੁੰਦਾ ਹੈ,
ਹੁਣ ਪਿੱਤਾ ਖਰਾਬ ਹੋ ਗਿਆ।
ਗਲੇ ਦੀ ਘੰਡੀ ਖਰਾਬ ਹੋ ਗਈ।
ਨਹੀਂ, ਮੈਂ ਤੇਰਾ ਗਾਣਾ ਵੇਖਿਆ ਸੀਗਾ, ਉਹ ਸੋਹਣਾ ਸੀਗਾ ਪਹਿਲਾਂ ਮੈਂ।
ਮਿਊਜ਼ਿਕ ਉਹਨੇ ਅੱਸੀ ਵਾਲਾ ਪਾਤਾ ਗਾਣਾ ਦੋ ਹਜ਼ਾਰ ਪੰਦਰਾਂ ਚ।
ਨਹੀਂ, ਮਿਊਜ਼ਿਕ ਵੀ ਸਹੀ ਸੀ, ਉਹ ਉਹ ਸਮੇਂ ਦੇ ਹਿਸਾਬ ਨਾਲ ਮਿਊਜ਼ਿਕ ਉਹ ਛੰਨ ਛੰਨ ਨਾਲ ਹੀ ਚੱਲਦਾ ਹੁੰਦਾ।
ਮੈਂ ਕਿਹਾ ਸਮਾਂ ਭੈਣ ਚ ਕਿਤੇ ਹੈ ਹੀ ਕਿਤੇ ਸੱਤਰ ਸੱਤਰ ਦਾ ਦਸ਼ਕ ਚੱਲਣ,
ਉਹ ਮਾਮਾ ਉਹ ਸਮਾਂ ਇਦਾਂ ਸੀਗਾ ਵੀ ਉਦੋਂ ਜਿਹੜਾ ਤੂੰ ਪ- ਪਟਕਾ ਬੰਨਿਆ ਸੀ ਸਿਰ ਤੇ, ਹੁਣ ਉਦਾਂ ਦਾ ਕੋਈ ਮੰਨਦਾ ਹੀ ਨਹੀਂ। ਉਹ ਟਾਈਮ ਆ, ਉਹ ਟਾਈਮ ਉਹ ਟਾਈਮ ਹੁੰਦਾ ਬੱਗੇ, ਉਹ ਟਾਈਮ ਟਾਈਮ ਦੀ ਗੱਲ ਆ। ਤੇ
ਇਹ ਬੰਨੇ ਲਾਉਂਦੇ ਬਾਬੇ।
ਨਹੀਂ ਸਹੀ ਨਹੀਂ, ਥੱਕ ਗਿਆ ਤੂੰ।
ਸਾਲਾ ਕੀ ਆ ਇਹਦੇ ਚ ਨਾ ਐਲਐਮਜੀ ਲਾਈ ਨਾ ਪੂਰਾ, ਕਿਤੇ ਸਨਾਈਪਰ ਲਾ ਕੇ ਬੈਠਾ ਹੁੰਦਾ ਆ।
ਪਰ ਨਾ ਇਹ ਤੇ ਉਦਾਂ ਹੀ ਆ ਐਵੇਂ। ਹਾਂ ਨਹੀਂ ਬੱਗੇ, ਪਰ ਗੱਲ ਇਹ ਆ ਵਾ ਸ਼ਾਹ, ਗੱਲਬਾਤ ਐਂਡ ਕਰਾਉਣੀ ਹੈ। ਹੈਂ, ਐਂਡ ਹੋ ਗਈ, ਭੁੱਖ ਲੱਗੀ।
ਐਂਡ ਐਂਡ ਹੋ ਗਈ, ਐਂਡ ਹੋ ਗਈ, ਹੁਣ ਤੇ ਨਵੀਂ ਸ਼ੁਰੂ ਹੋਣ ਵਾਲੀ।
ਤੇ ਜਦੋਂ ਤੂੰ europe ਰਹਿੰਦਾ ਹੁੰਦਾ ਸੀ ਉਦੋਂ ਉੱਥੇ ਉੱਥੇ ਤੇ ਗੱਲਬਾਤ ਕਰਾਈ ਕਹਿੰਦੇ ਐਂਡ ਤੂੰ ਬੁੱਲੇ ਹੀ।
ਬੁੱਲੇ ਨਹੀਂ, ਬੁੱਲੇ ਹੀ ਵੱਡੇ ਜਿੱਥੇ ਮੈਂ ਕਿਹਾ ਵੀ ਹਾਂ, spain ਰਿਹਾ, europe ਹੈ ਹੀ ਬੜਾ ਸੋਹਣਾ ਗੁਰੂ।
ਕਿਹੜੀ ਜਗ੍ਹਾ ਰਹਿੰਦਾ? spain ਰਹਿੰਦਾ ਰਿਹਾ ਤੂੰ ਭਲਾ? ਕਿਹੜੇ ਸ਼ਹਿਰ ਕਿਹੜਾ ਹੈਗਾ?
ਆ ਆ ਬਾਰਸਲੋਨਾ ਦੇ ਨਾਲ ਵਿਲਾ ਦੁਕਾਨ ਰਿਹਾ ਨਾਲ,
ਆਏ ਓਏ, ਫੇਰ ਉਹ ਤੋਂ ਛੱਡਣ ਦੇ ਕਾਰਨ ਕੀ ਬਣ ਗਏ ਤੁਹਾਡੇ?
ਬਹੁਤ ਵਧੀਆ ਜਗ੍ਹਾ।
ਮਤਲਬ ਤੁਸੀਂ ਉੱਥੇ ਕਹਿੰਦੇ ਪੱਕੇ ਹੋ ਚੱਲੇ।
ਆ ਮਕਾਨ ਮਾਲਕ ਨੇ ਸ਼ਿਕਾਇਤ ਕਰਤੀ ਬਸ, ਕਹਿੰਦਾ ਰੈਂਟ ਨਹੀਂ ਭਰਦੇ। ਮੈਂ ਤੇ ਕੱਟ ਮੈਂ ਉੱਥੇ ਉਹਦੇ ਕੋਲ ਨਾ ਆਪ ਗਿਆ ਤੇ ਉਹਦੇ ਕੋਲ ਹੋਰ ਰੱਖ ਗਿਆ ਬੰਦਾ।
ਹਾਂ,
ਕਹਿੰਦਾ ਜਿਹਨੇ ਮੈਨੂੰ ਰਖਾਇਆ ਉਹਨੂੰ ਫੋਨ ਕਰਕੇ ਕਹਿੰਦਾ ਕਹਿੰਦਾ ਜਿੱਦਾਂ ਦਾ ਆਪ ਹੀ ਉਦਾਂ ਦਾ ਹੋਰ ਰਖਾਗੇ।
ਤੇ ਕੈਪਟਨ ਵੀ ਉੱਥੇ ਰਹਿੰਦਾ ਹੁੰਦਾ ਸੀ?
ਲੈ ਕੰਮ ਕੀਤਾ ਅੱਠ ਮਹੀਨੇ ਉੱਥੇ ਖੇਤਾਂ ਦਾ, ਹੋਰ ਕੀ।
ਹੈਂ, ਕਾਹਦਾ? ਕੀ ਕੀਤਾ ਖੇਤਾਂ 'ਚ
ਬਸ ਇਹ ਨਦੀਨ ਪੁੱਟੀ ਜਾਣਾ ਕੁੜੀ ਆ, ਦਸਾਂ ਕਿੱਲਿਆਂ ਦਾ ਸਿਆੜ ਇਕੱਠੇ ਦਾ ਇਕੱਠਾ ਹੀ ਐਨ ਤੁਰੇ ਜਾਓ।
ਫੇਰ?
ਦੂਜੇ ਦੇ ਮਾਲ ਮੱਥਾ ਖਾ ਕੇ ਲੱਗੇ ਹੁੰਦੇ ਤੇ ਆਪਾਂ ਕੁੜੀ ਹੋਵੇ ਉਦਾਂ ਹੀ ਲੱਕ ਕੁੜੀਆ ਬਹਿ, ਉਹ ਵੀ ਕਹਿੰਦੇ ਹੁੰਦੇ ਸੀ, ਅਹ ਕੁੱਬੇ ਹੋ ਕੇ ਕਰੋ ਬਹਿਣਾ, ਬਹਿ ਕੇ ਨਹੀਂ ਪੱਟਣਾ ਨਦੀਨ ਧੱਕੇਸ਼ਾਹੀ ਹੈ।
ਉਹਦੇ ਉੱਥੇ ਬਹਿ ਕੇ ਕਿਉਂ ਨੀ? ਇਹ ਤੇ ਫਿਰ ਇਹ ਤੇ ਫਿਰ ਤਸੀਹਾ ਦੇਣ ਡਿਆ ਹੋਇਆ ਵੀ ਹਨਾ, ਇਹ ਤੇ ਤਸੀਹੇ ਦੇਣ ਵਾਲੀ ਗੱਲ ਹੋ ਗਈ ਵੇ ਪੱਗਿਆ।
ਹੂੰ
ਪਰ ਫੇਰ ਵੀ ਉੱਥੇ ਮਿਹਨਤ ਜ਼ਿਆਦਾ ਹੁੰਦੀ ਮੈਨੂੰ ਲੱਗਦਾ ਇੱਥੇ ਨਾਲੋਂ,
ਮਿਹਨਤ europe 'ਚ ਜ਼ਿਆਦਾ ਆ, ਬਹੁਤ ਬਹੁਤ ਜ਼ਿਆਦਾ ਆ ਇੱਥੋਂ ਨਾਲੋਂ।
ਇੱਥੋਂ ਨਾਲੋਂ ਤੇ ਬਹੁਤ ਜ਼ਿਆਦਾ।
ਇੱਥੋਂ ਕੰਮ ਜਿਹੜਾ, ਇੱਥੋਂ ਦੀ ਲੇਬਰ ਵੀ ਆ ਭਾਵੇਂ ਬਹੁਤ ਸੌਖੀ ਆ, ਉੱਥੇ ਤੇ ਖੇਤਾਂ ਤੋਂ ਆਪਣੇ ਬੰਦੇ ਹੈ ਹੀ ਖੇਤਾਂ 'ਚ ਆ ਤੇ ਸਾਰੀ ਦਿਹਾੜੀ ਚੱਲ ਸੋ ਚੱਲ ਤੇ ਪਰ ਕਮਾਈ ਪੈਸੇ ਨਹੀਂ ਉਹਨੇ ਬਣਦੇ।
ਇੱਥੇ ਲੇਬਰ ਨਾ ਆਪਣੇ ਬੰਦੇ ਉੱਥੇ ਹੋਰ ਹਿਸਾਬ ਆ, ਮੁਲਕ ਛੋਟੇ ਆ ਨਾ।
ਪਰ ਇਹ ਆ ਵੀ europe ਵਰਗੀ ਰੀਸ ਹੈ ਨਹੀਂ ਕੋਈ ਹਾਂ ਸੋਹਣ ਪੁਣੇ ਦੇ ਵਿੱਚ।
ਸੋਹਣ ਪੁਣਾ ਸਾਰਾ ਸੋਹਣ ਪੁਣਾ ਇਹ ਵੀ ਮੁਲਕ ਬੜਾ ਵਾ। ਇੱਥੇ ਗੱਲ ਇਹ ਵੀ ਪੈਸੇ ਜੀ ਮਰ ਚੱਲੇ ਅਸੀਂ ਲੋਕੀ ਆ ਵੀ ਹੁਣ ਅਸੀਂ ਸਾਰਾ ਕੁਝ ਆ ਇੱਥੇ।
ਆਹੋ ਇਹ ਗੱਲ ਹੈ ਵੀ ਬਵੰਜਾ ਕਿੰਨੀਆਂ ਸਟੇਟਾਂ ਆ, ਕਈ ਪਾਰਟ ਨੇ ਤੇ ਭੈਣ ਚੋ ਮਾੜਾ ਚੰਗਾ
ਇੱਥੇ ਕੀ ਹੈ ਨਹੀਂ, ਪਰ ਹੁਣ ਗੱਲ ਇਹ ਇੱਥੇ ਕੰਮ ਹੀ ਬੜਾ, ਲੋਕੀ ਕੰਮ 'ਚ ਹੀ ਪਾਗਲ ਹੋ ਚੱਲੇ ਆ। ਉੱਥੇ ਇਹ ਆ ਵੀ ਦੋ ਦਿਨ ਸਾਰਾ ਮੁਲਕ ਹੀ ਨਹੀਂ ਕੰਮ ਕਰਦਾ, ਸਮ ਚੱਸ ਲੈਂਦਾ ਰਹਿੰਦਾ ਐਵੇਂ।
ਭੈਣ ਤੋਂ ਵਿਲਾ ਦੁਕਾਨ ਕੀ ਆਮ ਜਿਹੇ ਪਿੰਡ ਆ ਇਦਾਂ ਦੇ, ਪਰ ਉਨ ਉੱਥੋਂ ਦਾ ਜਿਹੜਾ ਜਿਵੇਂ ਆ ਸਟਰਕਚਰ ਲਾਲਾ ਵੀ ਜਿਵੇਂ ਘਰ ਨੇ ਜਾਂ ਉਹ ਇੱਥੋਂ ਦੇ ਹਿਸਾਬ ਨਾਲ ਕਿਤੇ ਵਧੀਆ ਨੇ।
ਹੂੰ ਉਹ ਮਾਮਾ ਜਿੰਨਾ ਵੀ ਸਟਰਕਚਰ ਉਹ ਪੁਰਾਣੇ ਸ਼ਹਿਰ ਨੇ, ਬਹੁਤ ਜ਼ਿਆਦਾ ਪੁਰਾਣੇ ਆ।
ਉਹ ਚਾਰ ਚਾਰ ਸੌ ਸਾਲ, ਪੰਜ ਪੰਜ ਸੌ ਸਾਲ ਦੀਆਂ ਬਿਲਡਿੰਗਾਂ ਹਲੇ ਵੀ ਇਦਾਂ ਖੜੀਆਂ ਆ ਵੀ ਕੋਈ ਕਹਿ ਨਹੀਂ ਸਕਦਾ।
ਗੱਲ ਇੱਥੇ ਇੱਥੇ ਵੀ ਹੈਗੇ ਨੇ ਉਹ ਉਦਾਂ ਦੇ ਸ਼ਹਿਰ ਮਿੱਡ 'ਚ ਚੱਲ ਜਾ, ਜਦੋਂ ਇਹਨਾਂ ਦਾ ਸਲੇਵਰੀ ਦਾ ਦੌਰ ਆ ਜਾਂ ਉਹ ਤੋਂ ਪੁਰਾਣਾ ਕਹਿ ਵੀ ਦੌਰ, ਇਹਨਾਂ ਦੇ ਵੀ ਹੈਗੇ ਆ। ਪਰ ਮੁੱਦੇ ਦੀ ਗੱਲ ਇਹ ਵੀ ਜਿਹੜੇ ਜ਼ਿਆਦਾ ਸ਼ਹਿਰ ਆ ਉਹ ਨਵੇਂ ਬਣੇ ਆ ਇੱਥੇ ਆ। ਕੈਲੀਫੋਰਨੀਆ ਸਟੇਟ ਸਾਰੀ ਨਵੀਂ ਹੈ ਤਕਰੀਬਨ ਦੀ ਤਕਰੀਬਨ ਹੀ, ਜਾਂ ਹੋਰ ਸਟੇਟਾਂ ਨੇ ਮੋਸਟਲੀ ਜਿੱਥੇ ਵੱਡੇ ਜ਼ਿਆਦਾ ਸ਼ਹਿਰ ਨੂੰ, ਉਹ ਤਕਰੀਬਨ ਉਹਨਾਂ ਤੇ ਜਿਹੜਾ ਬਿਲਡਿੰਗ ਦਾ ਸਟਰਕਚਰ ਆ ਸਾਰਾ ਨਵਾਂ।
ਹੂੰ
ਉਹਨਾਂ ਲੋਕਾਂ ਨੇ ਉਹ ਚੀਜ਼ ਨੂੰ ਹੀ ਪ੍ਰੀਜ਼ਰਵ ਕੀਤਾ ਜਿਹੜੀ ਪੁਰਾਣੀ ਸੀ। ਉਹਨਾਂ ਤੋੜੀ ਤਾੜੀ ਨਹੀਂ ਨਾ, ਗੱਲ ਇਹ ਹੈ।
ਥੋੜੀ ਨਹੀਂ ਆ ਤੂੰ ਬਾਬੇ ਹੈ ਹੀ ਇਹ ਮਤਲਬ ਵੀ ਗਾਂਹ ਦੀ ਗੱਲ ਆ ਉਹ।
ਹਾਂ ਇਹ ਤਾਂ ਹੈ।
ਵੀ ਹਾਲੇ ਵੀ ਕਈ ਹੈਗੇ ਆ ਵੀ ਉਹ ਹਲੇ ਬਣਨੇ, ਉਹਨਾਂ ਨੂੰ ਦੋ ਦੋ ਸਾਲ ਲੱਗ ਜਾਣੇ ਆ, ਦੋ ਸੌ ਦੋ ਸੌ ਸਾਲ।
ਆਹੋ, ਜਿਹੜਾ ਚਰਚ ਜਿਹਾ ਕੀ ਬਣ ਡਿਆ ਉੱਥੇ, ਉਹ ਮੈਂ ਵੀ ਗਿਆ ਸੀਗਾ ਵੇਖਣ ਉਹ ਬਾਰਸੀਲੋਨਾ।
ਹੂੰ। ਤੂੰ ਗਿਆ ਹੈ?
ਮੈਂ ਵੇਖਿਆ ਉਹ, ਮੈਂ ਗਿਆ ਉਹ ਵੇਖਣ ਤੇ ਉਹਦੇ ਨਾਲ ਹੀ ਪਰਲੀ ਸਾਈਡ ਹੀ ਨਾਲ ਹੀ ਉਹਨਾਂ ਦਾ ਕਿਹੜਾ ਵਾ ਇਹਨਾਂ ਦਾ ਕਲੱਬ ਐਫ ਸੀ ਬਾਰਸੀਲੋਨਾ, ਉਹਦਾ ਮਿਊਜ਼ੀਅਮ ਵੀ ਹੈ ਨਾਲ ਹੀ ਪਰਲੀ ਸਾਈਡ ਹੀ ਉੱਥੇ, ਉਹ ਵੀ ਵੇਖਿਆ ਹੁੰਦਾ ਸੀ।
ਹੂੰ। ਉਹ ਉੱਥੇ ਗਿਆ ਜਿੱਥੇ ਉਹ ਕੋਲੰਬਸ ਖੜਾ ਆ, ਸਟੈਚੂ ਉਹਦਾ?
ਕਲੰਬਾ ਪਤਾ ਨਹੀਂ ਇੱਕ ਇੱਕ ਰਮਲਾ ਵੀ ਪੈਂਦਾ ਉਧਰਲੀ ਸਾਈਡ, ਉਹ ਤੋਂ ਗਾਂਹ ਜਾ ਕੇ ਮਾਰਕੀਟ ਇਹਨਾਂ ਦਾ ਸਮੁੰਦਰ ਜਿਹਾ ਕੀ ਕਹਿੰਦੇ ਸੋਰੀ ਤੇ ਬੀਚ ਜਿਹਾ ਹੈਗਾ, ਉਧਰ ਘੁੰਮਿਆ ਕਿ ਮੈਂ ਇਹ ਨਹੀਂ ਉਦੋਂ ਵੇਖਿਆ ਵੀ ਹਿਸਟੋਰੀਕਲ ਫੈਕਟ ਕਿਹੜੇ ਨੇ, ਜਾਂ ਕੋਲੰਬਸ ਖੜਾ ਤੇ ਜਾਂ ਕਿਹੜਾ ਖੜਾ।
ਉਹ ਉਹ ਹੂੰ। ਹਿਸਟੋਰੀਕਲ ਤੇ ਚਲੋ ਆਪਾਂ
ਹਾਂ ਵੀ ਮੈਂ ਮੈਂ ਨਹੀਂ ਇੰਨਾ ਵੇਖਿਆ ਵੁਖਿਆ ਉੱਥੇ, ਮੈਂ ਇਹੀ ਵੇਖਿਆ ਵੀ ਉੱਥੇ ਮੈਂ ਮੁਸਲਮਾਨ ਬਹੁਤ ਜ਼ਿਆਦਾ।
ਰੁਚੀ। ਮੁਸਲਮਾਨਾਂ ਦੇ ਬਾਬੇ ਆਪਾਂ ਗਏ ਸ- ਅਹ ਕਿੱਥੇ ਸਭ ਤੋਂ ਪਹਿਲਾਂ ਦੁਬਈ ਸੱਤ ਦਿਨ, ਬਾਅਦ 'ਚ ਪੰਤਾਲੀ ਕੁ ਦਿਨ ਰਹੇ ਸਰਬੀਆ।
ਹੂੰ ਹੂੰ
ਸਰਬੀਆ ਵੀ ਉਵੇਂ ਦੇ ਲੋਕ, ਨਾ ਲੈਂਗੁਏਜ ਆਉਂਦੀ ਸੀ ਸਾਲੇ ਆ, ਇਹ ਬਹੁਤੇ ਵਿਗੜੇ ਉੱਥੇ ਉਦੋਂ ਡੌਂਕੀ ਚੱਲ ਉਧਰ ਵਾਲੀ europe ਵਾਲੀ, ਤੇ ਨਾ ਲੈਂਗੁਏਜ ਤੇ ਖਾਣ ਨੂੰ ਵੀ ਬਸ ਇਦਾਂ ਹੀ ਜਿਹੜਾ ਮਿਲ ਜਾਂਦਾ ਸੀ ਲੋਕਲ ਖਾ ਕੇ ਰਹੀਦਾ।
ਹੂੰ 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 ਹਾਂ
ਉਦੋਂ ਬਾਅਦ ਆ ਗਏ ਬੋਸਨੀਆ।
ਹੂੰ
ਬੋਸਨੀਆ ਉਦੋਂ ਕੁੜੀ ਐਡੀ ਮੋਟੀ, ਇੱਕ ਜਣੇ ਨੇ ਮੈਨੂੰ ਉਹ ਮੈਂ ਬਥੇਰਾ ਉਹਨੂੰ ਡੱਬ ਕਰਕੇ ਤੋਂ ਕੀ ਕਹਿੰਦੇ ਟਰਾਂਸਲੇਟ ਕਰਕੇ ਤੇ ਦੱਸਿਆ ਉਹਨੇ, ਫੇਰ ਮੈਨੂੰ ਲਿਆ ਕੇ ਉਹ ਬ੍ਰੈਡ ਜਿਹਦੇ ਵਿੱਚ ਤੇ ਐਡੀ ਕੁ ਪਾਥੀ ਰੱਖ ਕੇ ਦੇ ਦਿੱਤੀ। ਉਹ ਮੈਂ ਚੱਕੀ ਭਰਾਂ ਦੇ ਸਾਹ ਨਾ ਲਵਾਂ ਤੇ ਚਿੱਤ ਕੇ ਤੇ ਉਤੋਂ ਕੋਕ ਪੀ ਕੇ ਤੇ ਅੰਦਰ ਲਗਾ ਕੇ ਤੇ ਫੇਰ ਸਾਹ ਲਵਾਂ, ਕੁੜੀਆ ਕਿਤੇ ਸਵਾਦ ਦਾ ਪਤਾ ਨਾ ਲੱਗ ਜੇ।
ਪਾਥੀ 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 ਕਾਹਦੀ ਆ?
ਉਹਦੀ ਹੋਣੀ ਗਾਂ ਗੂੰ ਦੀ। ਜਦੋਂ ਇਟਲੀ ਪਿਆ ਪੈਰ ਚੜੀ ਨਾ ਉਹੀ ਸਮੈਲ ਪੰਜਾਬ ਆਈ, ਫੇਰ ਨਜ਼ਾਰਾ ਆਇਆ।
ਇਟਲੀ ਆ ਜਾਵਾਂ।
ਜਵਾਰਾਂ ਦੀ ਘਰਾਂ ਮੂੰਹ ਲੰਘੀ ਤੇ ਅੱਗੇ ਕਿਹੜਾ ਦਮਾਲਿਆਂ ਵਾਲੇ ਖਲੋਤੇ, ਤੇ ਉਦੋਂ ਲੱਗਾ
ਹਾਂ ਅੱਛਾ।
ਵੀ ਨਹੀਂ ਮਣਾ ਮਰੇ ਨਹੀਂ ਹਲੇ ਜਿੰਦੇ। ਭਾਵੇਂ ਯਾਰ ਆਪਣੇ ਸਿਰ ਮੋਨੇ ਆ ਨਾ, ਕਦੇ ਰਹੀਏ ਨਾ ਕਦੇ ਜਾ ਕੇ ਜਦੇ ਨਾ ਬੰਦਾ ਸਰਦਾਰ ਸਾਰੇ ਉਦਾਂ ਕੋਨੇ ਮੋਨੇ ਵੇਖ ਵੇਖ ਕੇ ਤੇ ਮਨ ਹੋ ਗਿਆ।
ਹੂੰ
ਮੈਂ ਵੇਖਿਆ ਤੇ ਜਾ ਕੇ ਮੈਂ ਪੁੱਛਿਆ ਫਿਰ ਮੈਂ ਇੱਥੇ ਗੁਰਦੁਆਰਾ ਸਾਹਿਬ ਕੋਈ ਹੈਗਾ ਆ, ਕਿੰਨੇ ਮੁੰਡੇ ਆ ਗਏ ਬਾਬੇ ਹੈਲਪ ਕਰਨ ਨੂੰ, ਉਹਨਾਂ ਆਪ ਕਮੇਟੀ ਨੂੰ ਫੋਨ ਲਾ ਕੇ ਤੇ ਸਾਨੂੰ ਅਸੀਂ ਦੋ ਜਣੇ ਹਾਂ ਤੇ ਉਹ ਵੱਖਰੀ ਗੱਲ ਹੈ, ਕਮੇਟੀ ਨੇ ਸਾਨੂੰ ਰੱਖਿਆ ਨਹੀਂ।
ਲੰਗਰ ਬਸ ਹੋ ਗਿਆ।
I don't know, ਲੜ ਪਏ ਉਹਨਾਂ ਨਾਲ ਕਮੇਟੀ ਵਾਲਿਆਂ ਨਾਲ ਵੀ ਤੁਸੀਂ ਦੋ ਬੰਦੇ ਨਹੀਂ ਸਾਂਭ ਸਕਦੇ ਦੋ ਦਿਨ। ਫਿਰ ਉਹ ਮੁੰਡੇ ਦੀ ਕਿਤੇ ਭੂਆ ਸੀ ਉੱਥੇ ਤੇ ਉਹਦੇ ਕੋਲ ਰਹੇ ਫਿਰ ਪਰ ਦੋ ਦਿਨਾਂ ਕਰਕੇ ਫਿਰ ਆਪਾਂ ਵੀਹ ਦਿਨ ਕੱਢ ਲਏ
ਰਾਹ ਗੱਲ ਤੇ। ਅੱਛਾ, ਉਹਦੇ ਘਰੇ ਆ। ਚਲੋ ਫੇਰ ਤਾਂ ਹੀ ਉਹ ਵੀ ਸੱਚੇ ਹੀ ਕਮੇਟੀ ਵਾਲੇ ਦੋ ਦਿਨ ਦੀ ਜਗ੍ਹਾ ਤੇ ਫੇਰ ਜਾਂਦੇ ਨਹੀਂ।
ਵੀ ਬੰਦੇ ਆਉਂਦੇ ਨੇ ਜਾਂਦੇ ਨਹੀਂ।
ਉਹ ਕਾ ਚੱਕਰ ਇਹ ਨਾ ਉੱਥੇ ਕੰਮ ਕੁੰਮ ਦਾ ਵੀ ਥੋੜਾ ਔਖਾ ਹੀ ਹੁੰਦਾ ਫਿਰ ਸ਼ਾਇਦ ਤਾਂ ਕਰਕੇ ਕਰਦੇ ਹੁਣ ਵੀ ਅਗਲੇ ਵੀ ਇੱਕ ਵਾਰੀ ਬਹਿ ਗਏ ਜੇ ਇਹਨਾਂ ਫੇਰ ਤੇ ਹਿੱਲਣਾ ਨਹੀਂ।
ਯਾਰ ਐਡੀ ਵੀ ਕੋਈ ਗੱਲ ਨਹੀਂ, ਮੁੰਡੇ ਸੇਵਾ ਵੀ ਕਰਦੇ ਸੀ ਆਪਾਂ ਵੇਖਿਆ, ਪਰ ਕਰ ਲੈਂਦੇ ਆ ਜਾਂਦਾ ਹੈ ਇਸੇ ਦਾ, ਕਿਉਂਕਿ ਉੱਥੇ ਜੇ ਕੋਈ ਸਟਕ ਹੋ ਜੇ ਕੋਈ ਪਤਾ ਨਹੀਂ ਪੱਕਾ ਕਿਸੇ ਦਾ, ਕਈ ਕਈ ਛੇ ਛੇ ਮਹੀਨੇ ਵੀ ਉੱਥੇ ਰਹਿ ਸਕਦੇ ਆ।
ਹੂੰ
ਅਗਲੇ ਸੋਚਦੇ ਹੋਣਗੇ ਵੀ ਆ ਜਾਣਾ
ਉਹ ਆਪਣਾ ਹੀ ਹਿਸਾਬ ਕਿਤਾਬ ਹੁੰਦਾ ਉੱਥੇ, ਐਵੇਂ ਬੰਦਾ ਕਹਦੇ।
ਫਰਕ ਦਾ।
ਹੁਣ ਜਿਹੜੇ ਜਿੱਦਾਂ ਜ- ਗੁਰੂ ਘਰ ਹੁੰਦੇ ਨੇ, ਪ੍ਰਾਈਵੇਟ ਪ੍ਰਾਪਰਟੀ ਹੁੰਦੀ, ਪਬਲਿਕ ਪ੍ਰਾਪਰਟੀ ਥੋੜਾ ਹੁੰਦੇ ਨੇ, ਵੀ ਲੋਕਾਂ ਦੀ ਪ੍ਰਾਪਰਟੀ ਥੋੜਾ ਹੁੰਦੀ ਜਗੀਰ।
ਹੂੰ
ਇਹ ਜਿਹੜੀ ਵੀ ਜਿੱਦਾਂ ਮੰਨ ਲਾ ਵੀ ਕੋਈ ਆਰਗੇਨਾਈਜੇਸ਼ਨ ਆ ਜਾਂ ਚਾਰ ਬੰਦਿਆਂ ਦੀ ਕਮੇਟੀ ਆ ਜਾਂ ਜਿੱਦਾਂ ਵੀ ਬਣਾਈ ਹੈ, ਤੇ ਉਹਨਾਂ ਦੇ ਨਾਂ ਤੇ ਹੁੰਦੀ ਪ੍ਰਾਪਰਟੀ।
ਸੋ ਇਹ ਉਹਨਾਂ ਦਾ ਡਿਸੀਜਨ ਹੁੰਦਾ ਆਪਣਾ। ਤੂੰ ਮੈਂ ਇੱਥੇ ਦੱਸ, ਤੂੰ ਇੱਥੇ ਦਾ ਨਜ਼ਾਰੇ ਦੱਸ ਪੱਗਿਆ, ਕੀ ਮਤਲਬ ਕੀ ਅਚੀਵ ਕੀਤਾ ਤੂੰ ਕਿਆ ਹਿਸਾਬ ਨਾਲ ਜ਼ਿੰਦਗੀ 'ਚ ਅਜੇ ਤੱਕ?
ਤੂੰ ਕੀ ਚੀਜ਼ ਕੀਤਾ ਤੂੰ ਦੱਸ।
ਮੈਂ ਕੁਛ ਨਹੀਂ ਅਚੀਵ ਕੀਤਾ, ਮੈਂ ਬਸ ਇੰਨਾ ਕੁ ਅਚੀਵ ਕੀਤਾ ਵੀ ਇੰਨੀ ਕੁ ਮੈਨੂੰ ਸਮਝ ਆਈ ਹੈ ਵੀ ਆਨੰਦ ਲਓ ਦੁਨੀਆ ਜੋ ਮਰਜ਼ੀ ਗਈ ਹੈ, ਜੋ ਤੁਹਾਡਾ ਦਿਲ ਕਰਦਾ ਕਰੀ ਜਾਓ, ਬਸ ਗੱਲ ਮੁਕਾਓ, ਝਗੜਾ ਪਾਰ।
ਤੇ ਜਿੰਨਾ ਪੈਸੇ ਲੈ ਕੇ ਘੱਲਿਆ ਉਹਨਾਂ ਬਾਰੇ।
ਉਹ ਵੀ ਛੱਡੋ ਪਰਾਂ, ਉਹਨਾਂ ਦਾ ਵੀ ਨਹੀਂ ਸੋਚੋ।
ਆ
ਨਹੀਂ, ਜਿੰਨਾ ਪੈਸੇ ਲੈ ਕੇ ਘੱਲਿਆ ਗਈ ਉਹਨਾਂ ਦੇ ਲਾ ਛੱਡੋ ਬਸ ਮਾੜੇ ਜੇ, ਬਾਅਦ ਚ ਕੀ ਕਰਨਾ ਹੋਰ ਜ਼ਿੰਦਗੀ 'ਚ।
ਕੰਮ ਦਵਾਏਗਾ ਕੰਮ ਕੰਮ ਦਵਾ ਯਾਰ ਕਦੇ ਕੰਮ ਛੁੱਟਿਆ ਏ।
ਉਹ ਕੰਮ ਛੱਡ ਬੱਗਾ, ਕੰਮ ਕਰ ਕਰ ਹੀ ਸਾਰੀ ਦੁਨੀਆ ਲੰਘ ਜਾਣੀ ਤੇ ਜ਼ਿੰਦਗੀ ਸਾਰੀ ਲੰਘ ਜਾਣੀ। ਕੀ ਕਰਨਾ ਕੰਮ ਕਰਕੇ? ਹੈ ਕੋਈ ਕੀ ਕੰਮ ਕਰਕੇ ਕਿਸੇ ਦਾ ਯਾਰ ਅੱਜ ਅਜੇ ਤੱਕ? ਹੈਂ?
ਇਹਨੂੰ ਕੱਟ ਦੇ ਸਾਲਿਆ, ਇਹਨੂੰ ਪਾ ਨਾ ਦਈਂ ਕਿਤੇ ਭੈਣ ਚੋਦ।
ਉਹ ਨਹੀਂ ਮੰਨਦਾ ਤੂੰ, ਪਰਾਂ ਨੂੰ ਰੱਖ ਇਹਨੂੰ।
ਪਤਾ ਕੀ ਗੱਲ ਆ,
ਹਾਂ, ਗੱਲ
ਕੀ ਗੱਲ ਹੈ? ਹਾਂਜੀ ਕੀ ਗੱਲ ਹੈ?
ਕੀ ਗੱਲ ਹੈ, ਕੀ ਗੱਲ ਹੈ ਦੱਸ।
ਦੁੱਖ ਨਾ ਭਰੇ ਪਏ,
ਅੰਦਰ ਜੰਮਿਆ ਪਿਆ ਦੁੱਖ
ਜੰਮਿਆ ਪਿਆ ਕੁੜੀ ਆਵੇ, ਜਿਹੜੇ ਸ਼ੌਂਕ ਸੀ ਉਹ ਦੱਬੇ ਗਏ ਨੇ ਥੱਲੇ, ਧੁੰਦਲੇ ਹੋ ਗਏ ਨੇ ਉੱਤੇ, ਜਿਵੇਂ ਲੀਰ ਵੱਜਣ ਵਾਲੀ ਨਾ ਥੱਲੇ ਨੇ, ਸ਼ੌਂਕ ਹੀ ਨਹੀਂ ਕੋਈ ਰਿਹਾ।
ਕਾਹਦੇ ਥੱਲੇ? ਹਾਂ, ਹਾਏ ਓਏ, ਨਹੀਂ ਸ਼ੌਂਕ ਬੱਗੇ ਜਿਹੜੇ ਅਸੀਂ ਉੱਥੇ ਬਣਾਉਂਦੇ ਆ, ਉਹ ਮੈਨੂੰ ਲੱਗਦਾ ਰਿਐਲਿਟੀ 'ਚ ਐਗਜ਼ਿਸਟ ਵੀ ਘੱਟ ਹੀ ਕਰਦੇ ਆ, ਵੱਡੇ ਬਣਾ ਲੈਂਦੇ।
ਨਹੀਂ ਨਹੀਂ ਐਡੇ ਵੱਡੇ ਵੀ ਨਹੀਂ ਹੈਗੇ, ਆਹ ਤਾਂ ਨਾਰਮਲ ਜਿਹੇ ਹੀ।
ਕਾਹਦੇ ਸੀ, ਕਿਹੜੇ ਸੀ ਫਿਰ ਦੱਸ ਨਾ ਬੜੇ ਚਾਨਣ ਕਿੱਦਾਂ ਦੇ, ਮਾੜਾ ਜਿਹਾ ਮਾੜਾ ਜਿਹਾ ਛੇੜੋ ਮਾੜੀ ਜੀ ਤਣ, ਜਿੱਦਾਂ ਕਿ ਜਿਵੇਂ ਕਿ ਭਾਵ ਕਿਹੜੇ ਨਾਰਮਲ ਕਿਹੜੇ ਸ਼ੌਂਕ ਕਿਹੜੇ ਦੱਸੀ।
ਕਿੱਦਾਂ ਆਮ ਨਾਰਮਲ ਯਾਰ, ਪੈਂਤੀ ਸਾਲਾਂ ਦੇ ਹੋ ਗਏ ਆ ਤੇ ਵਿਆਹ ਨਹੀਂ ਹੋਇਆ,
ਹਾਂ ਅੱਗੇ। ਅੱਛਾ, ਵਿਆਹ ਕਰਾਉਣ ਦਾ ਸ਼ੌਂਕ ਹੀ। ਲੈ ਵਿਆਹ ਦਾ ਤੇਰਾ ਕਰਾ ਦਿੰਨੇ ਆ, ਵਿਆਹ ਦਾ ਕੀ ਗੱਲ ਹੈ।
ਪਰ ਹੁਣ ਸੁਭਾਅ ਨਹੀਂ ਰਿਹਾ
ਹੈਂ,
ਅੱਗੇ, ਹੁਣ ਸੁਭਾਅ ਨਹੀਂ ਰਿਹਾ, ਇਕੱਲੇ ਰਹਿ ਰਹਿ ਕੇ ਆਦਤ ਪੈ ਜਾਂਦੀ ਜਿੱਦਾਂ ਬੰਦੇ ਨੂੰ ਕਹਿੰਦਾ ਮੈਂ ਵੀਹ ਸਾਲ ਤੋਂ
ਸੁਭਾਅ ਨਹੀਂ ਰਹਿ ਗਿਆ ਸੁਭਾਅ। ਹਾਂ ਨਹੀਂ, ਤੂੰ ਤੇ ਜ਼ਿਆਦਾ ਹੀ ਗੱਲਾਂ ਰਹਿਣਾ, ਮੈਂ ਤੇਰਾ ਹਿਸਾਬ ਲਾਇਆ, ਮੈਂ ਆਇਆ ਹੁਣ ਦੇਖੋ ਜਿੱਦਾਂ ਵੇਖਿਆ ਹਿਸਾਬ ਕਿਤਾਬ, ਤੂੰ ਤੇ ਕਾਫੀ ਅਲੋਨ, ਤੈਨੂੰ ਤੇਰਾ ਨਾਮ ਬਦਲ ਕੇ ਅਲੋਨ ਸਰਵਾਈਵਰ ਰੱਖ ਦਿੱਤਾ ਜਾਵੇ। ਅਲੋਨ ਨਹੀਂ ਵਧੀਆ ਬਾਬੇ, ਦੇਖੋ ਸਰਵਾਈਵ ਕਰਨ ਦੀਆਂ ਸਕਿੱਲਸ ਐਂਡ ਆਲ that ਹੈਗਾ।
ਲੋਨ ਲੋਨ ਸਰਵਾਈਵ ਗੱਲ ਕਾਹਦੀਆਂ
ਇਹਨੂੰ ਹਲਾਈ ਜਾਂਦਾ ਖਸਮਾ, ਇਹਨੂੰ ਇੱਕ ਜਗ੍ਹਾ ਤੇ ਟਿਕਾਲਾ। ਹਾਂ ਆਉਣਾ ਵੇਖੀ ਕੱਖ ਨਹੀਂ, ਅੱਧਾ ਕੁ ਕੱਟਿਆ ਮੈਂ ਆ ਜਾਣਾ, ਅੱਧਾ ਕਿ ਤੂੰ ਆਈ ਜਾਣਾ। ਹੈਂ, ਮੈਂ ਕੀ ਕਹਿੰਦਾ, ਓ ਮਾਈ ਗॉड, ਬਾਕੀ ਅੰਗਰੇਜ਼ੀ ਚ ਹੋ ਜੇ ਥੋੜਾ ਜਿਹਾ ਹੋਵੇ।
ਟਫ ਹੋਈ ਪਈ ਲਾਈਫ।
Why why your life is so tough, bro?
Fuck me.
Fuck fuck you.
Visa ਲੱਗਾ ਹੈ ਤੇ ਆਂਦਾ ਸਦੀਕ ਸਾਹਿਬ ਦਾ ਵੀਜ਼ਾ ਲੱਗਾ, ਕੀ ਕਹੋਗੇ?
ਹਾਂ ਹਾਂ
ਮੈਂ thank you fuck me.
ਔਖਾ ਔਖਾ ਹੈ।
ਜ਼ਿਆਦਾ ਔਖਾ
ਅੱਛਾ, ਨਹੀਂ ਹੁਣ ਅਸੀਂ ਗੁਰਦੁਆਰੇ ਜਾਣ, ਲੰਗਰ ਪ੍ਰਸ਼ਾਦਾ ਜਾਂ ਛੱਡੋ ਪਰਾਂ।
ਗੁਰਦੁਆਰਾ ਸਾਹਿਬ ਚੱਲੇ ਆ, ਜਾ ਕੇ ਫੋਕਾ ਪਾਣੀ ਛਕਦੇ ਆ,
ਹਾਂ ਹਾਂ, ਫੇਰ ਜਾ
ਫੇਰ ਕਿਤੇ ਫਿਰ ਸੌਂਦੇ ਆ ਘਰ ਜਾ ਕੇ।
ਨੀਂਦ ਨੀ ਪੂਰੀ ਹੋਣੀ ਤੇਰੀ।
ਸ਼ਾਮਾਂ
ਕਿੰਨੇ ਸਾਲ ਹੋ ਗਏ ਆ, ਕਿੰਨੇ ਸਾਲ ਹੋਏ ਇੱਥੇ ਆਇਆ ਨੂੰ?
ਆਂਦਾ ਵੇ ਉਹ ਮੈਨੂੰ ਬਾਥਰੂਮ 'ਚ ਰਹਿਣ ਦੀ ਬੜੀ ਆ ਨਾ, ਬਹਿ ਕੇ ਤੇ ਮੈਂ ਵੇਂਹਦਾ ਰਹਿੰਦਾ ਫੋਨ।
ਹਾਂ ਹਾਂ
ਤੇ ਉੱਥੇ ਟੋਨ ਮਾਲਕ ਪੁਰਾਣੇ ਮੇਰੇ ਬੜੇ ਆੜੀ ਹਨ, ਉੱਥੇ ਬੈਠੇ ਉਹਨਾਂ ਕਿਤੇ ਆਖਣਾ ਹੀ ਕਰਨਾ, ਸਟੋਰ ਤੇ ਜਾ ਕੇ ਨਹਾ ਲੈਣਾ ਕਰਨਾ ਇੱਥੇ।
ਹਾਂ ਹਾਂ
ਤੇ ਉਹ ਦੋ ਸਾਲ ਹੋ ਗਏ, ਕਹਿੰਦਾ ਜੀ ਕਿੰਨਾ ਚਿਰ ਹੋ ਗਿਆ ਆਇਆ ਨੂੰ?
ਹੂੰ।
ਕਹਿੰਦਾ ਆਇਆ ਨੂੰ ਤਾਂ ਤਾਂ ਦੋ ਸਾਲ ਹੀ ਹੋਏ ਨੇ, ਪਰ ਸਾਲ ਕੁ ਬਾਥਰੂਮ 'ਚ ਹੀ ਕੱਢੇ।
ਨਹੀਂ, ਟਾਈਮ ਤੂੰ ਵਾਹਵਾ ਲਾ ਦਿੰਦਾ ਯਾਰ, ਇਹ 'ਚ ਤੇ ਕੋਈ ਸ਼ੰਕੇ ਵਾਲੀ ਗੱਲ ਨਹੀਂ। ਮੈਂ ਵੀ ਉਹ ਜਦੋਂ ਰਹਿੰਦੇ ਰਹੇ ਆਪਾਂ ਸਟਾਕਟਨ, ਉੱਥੇ ਅੰਦਰ ਕੀ ਗੱਲ ਵੀ ਪੀਂਘਾਂ ਪਾ ਲੈਂਦਾ ਕਿਤੇ ਵੀ, ਕੀ ਗੱਲ
ਉਹ ਫੋਨ ਜੇ ਪਬਜੀ ਖੇਡਣ ਲੱਗੇ ਤੇ ਫਿਰ ਪਬਜੀ ਖੇਡਣ ਲੱਗ ਪੈਣਾ।
ਤੇ ਮਤਲਬ ਕੀ ਆਪਣਾ ਉਹਨੂੰ ਵੀ ਕਹਿੰਦੇ ਵੀ ਕਿੰਨਾ ਕੁ
ਫਿਰ ਬਾਹਰ ਵਾਲਿਆਂ ਦਾ ਚੇਤਾ ਭੁੱਲ ਜਾਂਦਾ
ਕਿੱਦਾਂ ਮਤਲਬ
ਵੀ ਬਹੁਤਾ ਰਿਲੈਕਸ ਹੋ ਜੀਦਾ ਕਿਤੇ ਜਾ ਕੇ, ਘਰ ਵਾਲੀ ਫੀਲਿੰਗ ਲੈ ਲਈ ਦੀ।
ਜਿੱਦਣ ਜਿੱਦਣ ਕਿਤੇ ਲੱਤਾਂ ਸੁੰਨ ਹੋ ਗਈਆਂ ਨਾ ਉੱਥੇ।
ਲੱਤਾਂ ਹੁੰਦੀਆਂ ਨੇ ਬਾਅਦ 'ਚ ਉੱਠ ਕੇ ਤੇ ਸੋਨੂੰ ਸੀ ਤੋਂ
ਔਖਾ ਵੇ।
ਬਾਬੇ ਇਹਨੂੰ ਇਹਦਾ ਕੋਈ ਕਾਰਾ ਤੇ
ਇਹ ਇਦਾਂ ਰੱਖ ਲੈਣਾ, ਇਦਾਂ ਇਦਾਂ ਫੜ ਕੇ ਬਸ ਇਦਾਂ ਫੜ ਲੈ ਬਸ ਹੱਥ ਤੇ ਮਾੜਾ ਜਿਹਾ, ਇਹਨੂੰ ਕਿਹੜਾ ਵੀ ਜਹਾਜ਼ ਲਾਉਣਾ ਇਹਦੇ 'ਚ।
ਇਦਾਂ ਤਰ ਛੱਡਣਾ ਇਹਨੂੰ।
ਉਹ ਨਾ ਕਰ, ਨਾ ਕਰ ਜ਼ਾਲਮ।
ਇਹ ਮਾਮਾ ਹੀ ਦੱਸਦਾ ਕਿ
ਮੈਂ ਫਿਲਟਰ ਫੁਲਟਰ ਨਹੀਂ ਕੋਈ ਵੀ ਲਾਉਣਾ ਤੇ ਮੈਂ ਇਦਾਂ ਰਾਹ ਦਾ ਰਾਹ ਹੀ ਸੁੱਟ ਦੇਣਾ ਹੀ, ਜਿੱਦਾਂ ਦਾ ਵੀ ਬਣ ਗਿਆ ਟੇਢਾ ਮੇਢਾ ਟਿੰਗਾ ਟਿੱਡਾ, ਪਰ ਬਣਿਆ ਕੀ ਹੈ?
ਹਾਂ ਸੁੱਟਣਾ ਕਿੱਥੇ ਆ
ਆ ਨਹੀਂ ਨਹੀਂ, ਆਹ ਸੁੱਟਣਾ ਕਿੱਥੇ ਤੇ ਬਣਨਾ ਹੀ ਨਹੀਂ ਸਾਲਾ।
ਮਾਮਾ, ਸੁੱਟਣਾ ਤਾਂ ਨਹੀਂ
ਆ ਨਹੀਂ ਪਾਉਂਦਾ, ਦੇਖਦੇ ਉਹੀ ਗੱਲਾਂ ਫੇਰ। ਇੰਨੀ ਤਗੜੀ ਪਰਸਨੈਲਿਟੀ ਆ ਤੇਰੀ, ਚਾਲੀਆਂ ਪਿੰਡਾਂ 'ਚ ਦਬਦਬਾ ਚੱਲਦਾ ਰਿਹਾ ਤੇਰਾ ਕਿਸੇ ਸਮੇਂ ਤੇ, ਤੇ ਤੂੰ ਡਰਨ ਡਿਆ ਵਾ ਇੱਧਰ।
ਦਾ ਦਾ ਬੜਾ ਹੋ ਗਿਆ
ਆ ਨਹੀਂ ਓਏ, ਨਹੀਂ ਨਹੀਂ ਓਏ,
ਚਲੋ ਚੱਲਦਾ ਹੀ ਨਾ ਹੋਵੇ ਕਦੇ
ਨਹੀਂ ਚੱਲਦਾ ਓਏ ਕਿਤੇ ਵੀ। ਕਰ ਲੈ ਬੰਦ ਇਹਨੂੰ,
ਕੱਟਿਆ ਕਿੱਥੇ ਜਾਂਦਾ।
ਪਤਾ ਨਹੀਂ ਲਾਲ ਜੀ ਨਾ ਪੈਂਦੀ।